ਕੱਲ ਮੈਨੂੰ ਕੁਤਰੂ ਮਿਲਿਆ, ਮੈਂ ਕਿਹਾ ਕਿਉਂ ਕੁਤਰੂ ਓਏ, ਹੁਣ ਤਾਂ ਨਹੀਂ ਕੁੱਤੇ ਖਾਣੀ ਹੁੰਦੀ ਘਰ ਵਾਲੀ ਤੋਂ? ਉਹ ਕਹਿੰਦਾ ਬਾਈ ਹੁੰਦੀ ਆ ਯਾਰ, ਕੀ ਕਰੀਏ। ਕਹਿੰਦਾ ਕਰੋਨਾ ਵਾਲਾ ਟਾਈਮ ਵਧੀਆ ਸੀ। ਮੈਂ ਕਿਹਾ ਕਿਉਂ, ਕਰੋਨਾ ਵਾਲਾ ਟਾਈਮ ਕਿਵੇਂ ਵਧੀਆ ਸੀ? ਕਹਿੰਦਾ ਯਾਰ ਕਰੋਨਾ ਦੇ ਵਿੱਚ ਸ਼ਾਪਿੰਗ ਮਾਲ ਬੰਦ ਸੀ, ਫਿਲਮਾਂ ਵਾਲੇ ਥੀਏਟਰ ਬੰਦ ਸੀ, ਬਾਜ਼ਾਰ ਬੰਦ ਸੀ, ਸਾਰਾ ਕੁਝ ਬੰਦ ਸੀ। ਘਰ ਵਾਲੀ ਕੋਈ ਡਿਮਾਂਡ ਨਹੀਂ ਸੀ ਕਰਦੀ ਵੀ ਮੈਨੂੰ ਸ਼ਾਪਿੰਗ ਮਾਲ ਘੁਮਾ ਕੇ ਲੈ ਕੇ ਆਓ, ਫਿਲਮ ਦਿਖਾ ਕੇ ਲੈ ਕੇ ਆਓ, ਬਾਜ਼ਾਰ ਘੁਮਾ ਕੇ ਲੈ ਕੇ ਆਓ। ਉਲਟਾ ਮਾਸਕ ਪਹਿਨ ਕੇ ਰੱਖਦੀ ਸੀ, ਉਹਦੀ ਚਿੱਕ ਚਿੱਕ ਵੀ ਬੰਦ ਸੀ। ਉਦੋਂ ਉਲਟਾ ਇਹ ਸੀ ਵੀ ਮੈਂ ਘਰੇ ਰਹਿੰਦਾ ਸੀ, ਉਲਟਾ ਮੈਂ ਉਹ ਤੋਂ ਡਿਮਾਂਡਾਂ ਕਰਦਾ ਸੀਗਾ ਵੀ ਭਗਵਾਨੇ ਉਹ ਪੀਜ਼ਾ ਬਣਾ ਕੇ ਖਵਾ ਦੇ, ਪਕੌੜੇ ਬਣਾ ਕੇ ਖਵਾ ਦੇ। ਮੈਂ ਉਹਨੂੰ ਤੰਗ ਕਰਦਾ ਸੀ, ਤਾਂ ਕਰਕੇ ਕਰੋਨਾ ਵਾਲਾ ਟਾਈਮ ਵਧੀਆ ਸੀ ਭਰਾਵਾ। ਹੁਣ ਤਾਂ ਕੁੱਤੇ ਖਾਣੀ ਆਪਣੇ ਨਾਲ ਹੀ ਹੁੰਦੀ ਆ, ਬੰਦਿਆਂ ਨਾਲ ਹੀ। ਉਦੋਂ ਹੀ ਆਪਾਂ ਜਨਾਨੀਆਂ ਨਾਲ ਕੁੱਤੇ ਖਾਣੀ ਕਰ ਪਾਏ, ਇਸ ਕਰਕੇ ਕਰੋਨਾ ਦਾ ਟਾਈਮ ਵਧੀਆ ਸੀ। ਬਾਈ ਸਾਡੇ ਪਿੰਡ ਵਾਲਾ ਕੋਤਰੂ ਵੀ ਬਾਹਲਾ ਜਗਾੜੀ ਆ ਪਤੰਦਰ ਦਾ। ਕੱਲ ਉਹ ਅਮਰੂਦਾਂ ਵਾਲੀ ਰੇਹੜੀ ਤੇ ਗਿਆ, ਕਹਿੰਦਾ ਬਾਈ ਤੇਰੇ ਕੋਲ ਜਿੰਨੇ ਵੀ ਗਲੇ ਸੜੇ ਅਮਰੂਦ ਨੇ ਸਾਰੇ ਤੋਲ ਦੇ, ਕਹਿੰਦਾ ਲਿਫਾਫੇ 'ਚ ਪਾ ਕੇ ਪੈਕ ਕਰ ਦੇ। ਰੇਹੜੀ ਵਾਲਾ ਖੁਸ਼ ਹੋ ਗਿਆ। ਰੇਹੜੀ ਵਾਲਾ ਕਹਿੰਦਾ ਬਾਈ ਕਿਆ ਬਾਤ ਹੈ, ਕਿਆ ਬਾਤ ਹੈ, ਇਹੋ ਜਿਹਾ ਗਾਹਕ ਰੱਬ ਰੋਜ਼ ਰੋਜ਼ ਭੇਜੇ। ਰੇਹੜੀ ਵਾਲੇ ਨੇ ਛੇਤੀ ਛੇਤੀ ਸਾਰੇ ਗਲੇ ਸੜੇ ਅਮਰੂਦ ਚੁਗੇ, ਚੁੱਕ ਕੇ ਲਿਫਾਫੇ 'ਚ ਪਾ ਕੇ ਉਹਨੂੰ ਦੇ ਤੇ, ਕਹਿੰਦਾ ਲੈ। ਕੋਤਰੂ ਕਹਿੰਦਾ ਆਹ ਲਿਫਾਫਾ ਆਪਦਾ ਗਲੇ ਸੜੇ ਅਮਰੂਦਾਂ ਦਾ ਸਾਈਡ ਤੇ ਰੱਖ, ਜਿਹੜੇ ਵਧੀਆ ਵਧੀਆ ਬਚ ਗਏ ਉਹ ਚੋਂ ਅੱਧਾ ਕਿੱਲੋ ਤੋਲ ਦੇ। ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰਿਓ ਬਾਈ, ਨਵੇਂ ਨਵੇਂ ਚੁਟਕਲੇ ਲੈ ਕੇ ਆਉਂਦਾ ਰਹੂੰਗਾ, ਹਾਸੀ ਕਢਾਉਂਦਾ ਰਹੂੰਗਾ। ਘੰਟੀ ਦੱਬ ਲਿਓ। Thank you.